ਵੀ ਕੀ ਹਾਲ ਹੈ ਜੀ? ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਆਹ ਦੇਖੋ, ਅੱਜ ਨਵਾਂ ਸੱਪ ਖੋਲ੍ਹਿਆ, ਬੂਫਰ ਖੋਲ੍ਹਿਆ ਤੇ ਵੀਰ ਮੇਰੇ ਨਾ ਕੋਈ ਜੈਕ ਹੈ, ਨਾ ਕੋਈ ਹੋਰ, ਸਾਰੇ ਵਿੱਚ ਦੀ ਪੇਚ ਵੀ ਟਪਾ ਰੱਖੇ। ਮੰਨਦੇ ਹਾਂ ਪੇਚ ਇਹਦੇ ਬਾਡੀ ਖਾਤਰ ਜ਼ਰੂਰੀ ਹੈ, ਪਰ ਇਹਦੇ ਉੱਤੇ ਕਲੰਪ ਵੀ ਲਾ ਰੱਖਿਆ ਸੀ। ਲੱਗਿਆ ਬੇਸਾਂ ਬੰਦ ਹੋ ਗਈਆਂ, ਸ਼ਾਰਟਿੰਗ ਦਿਖ ਰਹੀ ਇੱਥੋਂ। ਪਰ ਯਾਰ ਆਹ ਖੋਲ੍ਹਣ ਵਾਲਾ ਜੱਬਖਾਨਾ ਸਾਰਿਆਂ ਨਾਲੋਂ ਉੱਤੇ ਲੱਗਿਆ ਯਾਰ। ਆਹ ਇਸ ਹਿਸਾਬ ਨਾਲ ਕੇਰਾਂ ਜੁਗਾੜ ਕਰਕੇ ਅਗਲੇ ਨੂੰ ਦੇ ਦਿੰਦੇ ਆ, ਪਰ ਮੁੜ ਕੇ ਬੜੀ ਦਿੱਕਤ ਆਉਂਦੀ ਇਹਨਾਂ ਚੀਜ਼ਾਂ 'ਚ। ਸਾਰਾ ਹੁਣ ਇੱਥੋਂ ਦੀ ਮੇਨ ਤਾਰਾਂ ਟਪਾਈਆਂ। ਮਿਸਤਰੀ ਬੰਦਾ ਸਮਝ ਸਕਦਾ ਵੀ ਜਿਹੜੀਆਂ ਮੇਨ ਤਾਰਾਂ ਐਂਪ ਦੀਆਂ ਉੱਥੋਂ ਹੀ ਪਾ ਕੇ ਸਲੀਬ ਦੇ ਦੇਣੀ ਸੀ ਥੱਲੇ। ਇਹਦੇ ਵਿੱਚ ਦੀ ਟਪਾਉਣ ਵਾਲਾ ਰੂਲ ਨਹੀਂ ਸਮਝ 'ਚ ਆਇਆ ਕੀ ਹੈ। ਆਹ ਦੇਖੋ, ਸਾਰੀਆਂ ਥੱਲੋਂ ਦੀ ਗਈਆਂ। ਪੇਟੀ ਠੀਕ ਬਣੀ ਬਟ ਆ ਯਾਰ ਵਾਇਰਿੰਗ ਵਾਲਾ ਸੌਦਾ ਸਭ ਤੋਂ ਗੰਦਾ ਲੱਗਿਆ। ਕਿ ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਐਂਡ ਸ਼ੇਅਰ ਜ਼ਰੂਰ ਕਰਦੇ ਕਰੋ। ਬਾਈ ਬਣ ਕੇ ਇਹੋ ਜਿਹਾ ਕੰਮ ਨਾ ਕਰਿਆ ਕਰੋ। ਇੱਕ ਆਹ ਐਂਪ ਆਇਆ ਸੀ, ਵਾਇਰਿੰਗ ਇਹਦੀ ਵੀ ਖੂਹ ਖਾਤੇ ਪਾਈ ਹੋਈ ਹੈ। ਅੱਧਾ ਦਿਨ ਖਾ ਜਾਂਦੀ ਹੈ ਵਾਇਰਿੰਗ ਕਰਨੀ ਕਰਨੀ, ਪਰ ਸੋਹਣੀ ਕਰ ਦਿਆ ਕਰੋ ਯਾਰ। ਅਗਲੇ ਤੋਂ ਪੈਸੇ ਲਓ, ਕੋਈ ਦਿੱਕਤ ਨਹੀਂ ਹੈ, ਪਰ ਵਾਇਰਿੰਗ 'ਚ ਇਹੋ ਜਿਹਾ ਸਿਆਪਾ ਨਾ ਕਰੋ ਵੀ ਚਾਰ ਦਿਨ ਚੱਲੇ ਵੀ ਯਾਰ ਅਗਲੇ ਦੇ, ਪੈਸਾ ਲਾਉਂਦਾ ਅਗਲਾ। ਕੀ ਜੁਗਾੜ ਨੂੰ ਦੇਖ ਕੇ ਹੈਰਾਨੀ ਜਿਹੀ ਹੁੰਦੀ ਹੈ। ਬਾਕੀ ਜੇ ਵੀਡੀਓ ਲੱਗ ਚੰਗੀ ਲੱਗੀ ਤਾਂ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ ਬਾਬਾ।